ਪਾਸ਼ਾ ਨਨਕਾਣਾ ਸਾਹਿਬ ਉਹਨਾਂ ਦਾ ਜਨਮ ਅਸਥਾਨ ਜਨਮ ਭੂਮੀ ਕਹੀਏ ਤੇ ਸultanpur Lodhi ਨੂੰ ਕਰਮ ਭੂਮੀ ਕਹੀਏ ਤਾਂ ਇਸ ਵਿੱਚ ਕੋਈ ਵੀ ਅਤਕਤਨੀ ਨਹੀਂ ਹੋਵੇਗੀ ਇਹ ਪਵਿੱਤਰ ਸਥਾਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਘਰ ਹੈ ਤੇ ਇਤੇ ਹੀ ਸ੍ਰੀ ਗੁਰੂ ਨਾਨਕ ਦੇਵ ਸਿੱਤੇ ਪਾਸ਼ਾ ਭయ్యా ਜੈ ਰਾਮ ਅਤੇ ਦੇਵੀ ਨਾਨਕੀ ਜੀ ਦੀ ਬੇਨਤੀ ਤੇ ਸਾਧ ਤੋਂ ਫੈਲਾ ਇਸ ਅਸਥਾਨ ਤੇ ਪੁੱਤਰ ਜਨਮ ਪਾਈ ਤੇ ਆਪਣੀ ਰਹਿਸ਼ ਇੱਥੇ ਹੀ ਰੱਖੀ ਸੀ ਫਿਰ ਇਸੇ ਸਥਾਨ ਤੇ ਹੀ ਉਹਨਾਂ ਨੇ ਆਪਣੇ ਸੈਬਜਾਦੇ ਬਾਬਾ ਸ੍ਰੀਚੰਦ ਬਾਬਾ ਲਖਮੀਨ ਦਾਸ ਜੀ ਨੇ અવਤਾਰ ਧਾਰਿਆ ਤੇ ਇੱਥੇ ਹੀ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਉਹ ਦੇਬੇ ਨਾਨਕੀ ਦੇ ਹੱਥਾਂ ਤੋਂ ਪ੍ਰਸ਼ਾਦਾ ਪਾਣੀ ਜਿਹੜਾ ਸੀ ਲੰਗਰ ਇੱਥੇ ਹੀ ਸ਼ਾਗਰ ਦੇ ਸਤਿ ਇਹ ਹੀ ਪਵਿੱਤਰ ਪੂਈ ਹੈ ਜਿਸ ਦਾ ਜਲ ਹੋਣੀ ਲੰਗਰ ਦੇ ਵਿੱਚ ਵਰਚਿਆ ਜਾਂਦਾ ਹੈ ਤੇ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਜੀ ਇਤੋਂ ਹਰ ਰੋਜ਼ ਆਪੋਂ ਤਾਰ ਵਿਹਾਰ ਦੀ ਤਰ੍ਹਾਂ ਅੰਮ੍ਰਿਤ ਵੇਲੇ ਉੱਠਦੇ ਹਨ ਤੇ ਗੁਰਦੁਆਰਾ ਬੇਰ ਸਾਹਿਬ ਉੱਥੇ ਜਾਂਦੇ ਤੇ ਵਿਈ ਨਦੀ ਵਿੱਚ ਇਸ਼ਨਾਨ ਕਰਨ ਤੋਂ ਉਪਰੰਤ ਪਰਮਾਤਮਾ ਦੇ ਸਿਮਰਨ ਦੇ ਵਿੱਚ ਜੁੜਦੇ ਹਨ ਤੇ ਉਹ ਕਾਫੀ ਸਮਾਂ ਬਿਤਾਉਣ ਤੋਂ ਬਾਅਦ ਫਿਰ ਉਹ ਆਪਣੀ ਮੋਦੀਖਾਨੀ ਦੇ ਤਾਰ ਤੇ ਉਸ ਤੋਂ ਉਪਰੰਤ ਸ਼ਾਮ ਨੂੰ ਇਸੇ ਹੀ ਸਥਾਨ ਤੇ ਆਉਂਦੇ ਇਹ ਤਾਰ ਵਿਹਾਰ ਹਰ ਰੋਜ਼ ਚੱਲਦੀ ਇੱਕ ਦਿਨ ਗੁਰੂ ਨਾਨਕ ਦੇਵ ਜੀ ਜੋ ਇੱਕੋ ਇਸ਼ਨਾਨ ਕਰਨ ਜਾਂਦੇ ਹਨ ਵੇਈ ਨਦੀ ਦੇ ਵਿੱਚ ਅਤੇ ਤਿੰਨ ਦਿਨ ਅਲੋਪ ਰਹਿੰਦੇ ਹਨ ਬਾਬਾ ਪੈਂਦਾ ਸਚਖੰਡ ਨੋ ਨਿਦ ਨਾਮ ਜਰੀਦੀ ਪਾਈ ਤੇ ਪਰਮਾਤਮਾ ਅਕਾਲ ਪੁਰਖ ਨੇ ਉਹਨਾਂ ਨੂੰ ਕਿਰਪਾ ਕੀਤੀ ਕਹਿੰਦੇ ਕਿ ਮੇਰਾ ਨਾਮ ਗੁਰ ਪਾਰ ਬ੍ਰਹਮਪਤੇਰ ਤੇਰਾ ਨਾਮ ਗੁਰ ਪਰਮੇਸ਼ਰ ਤੇ ਉਹਨਾਂ ਤੇ ਕਿਰਪਾ ਕਰਕੇ ਉਹਨਾਂ ਨੂੰ ਇਸ ਸੰਸਾਰ ਦੇ ਉੱਪਰ ਕੱਲਿਆ ਕਿ ਆ ਨਾਮ ਦਾ ਬਾਟਾ ਆਪ ਵੀ ਸ਼ਕ ਨਾਨਕ ਤੇ ਇਸ ਜਗਤ ਜਲੰਦੇ ਨੂੰ ਵੀ ਵਰਤਾ ਤੇ ਉਤੋਂ ਫਿਰ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਸੰਤ ਘਾੜ ਵਿਤੇ ਸਥਾਨ ਤੋਂ ਪ੍ਰਗਟ ਹੁੰਦੇ ਹਨ ਤੇ ਸਭ ਤੋਂ ਪਹਿਲਾ ਧਰ ਕੀ ਬਾਣੀ ਦੀ ਸ਼ੁਰੂਆਤ ਵੀ ਇਸ ਸੁਲਤਾਨਪੁਰ ਦੀ ਧਰਤੀ ਤੋਂ ਹੀ ਆਰੰਭ ਹੁੰਦੀ ਹੈ ਤੇ ਸੰਤ ਘਾਟ ਤੋਂ ਬਾਅਦ ਆ ਕੇ ਗੁਰੂ ਨਾਨਕ ਦੇ ਪਾਤਸ਼ਾਹ ਜੀ ਮੂਲ ਮੰਤਰ ਦਾ ਉਚਾਰਨ ਕਰਦੇ ਹਨ ਤੇ ਮੂਲ ਮੰਤਰ ਦੇ ਚੰਨ ਤੋਂ ਬਾਅਦ ਫਿਰ ਗੁਰੂ ਨਾਨਕ ਦੇ ਪਾਤਸ਼ਾਹ ਜੀ ਉਦਾਸੀਆਂ ਸ਼ੁਰੂ ਹੁੰਦੀਆਂ ਹਨ ਤੇ ਉਸ ਤੋਂ ਬਾਅਦ ਸਾਰੇ ਜਗਤ ਜੰਦਰ ਨੂੰ 18 ਤੋਂ ਬਾਅਦ ਗੁਰੂ ਨਾਨਕ ਦੇ ਪਾਤਸ਼ਾਹ ਜੀ ਨੇ ਆਪਣੇ ਉਮਰ ਦੇ ਅੰਕ 18 ਸਾਲ ਤਰਤਾਰ ਕੋ ਦੀ ਧਰਤੀ ਦੇ ਉੱਤੇ ਬਤਾਏ ਉੱਤੇ ਉਹਨਾਂ ਨੇ ਨਾਮ ਜਪੋ ਵੰਡ ਕੇ ਸਰ ਤੋਂ ਦਾ ਜਿਹੜਾ ਸਿਧਾਂਤ ਹੈ ਕਿਰਤ ਕਰੋ ਤੇ ਵੰਡ ਕੇ ਛਕੋ ਦਾ ਸਿਧਾਂਤ ਤਾਂ ਤੇ ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ 1539 ਇਸ ਵੀ ਨੂੰ ਜੋਤੀ ਜੋਤ ਸਮਾ ਗਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਆਪਾਂ ਕੁਈ ਦੇ ਦਰਸ਼ਨ ਕਰਦੇ ਆਂ ਇਹਦੇ ਵਿੱਚੋਂ ਲੈ ਕੇ ਜਲ ਪਾਣੀ ਛਕਾਉਂਦੇ ਰਿਹਾ ਬੀਬੇ ਨਾਨਕੀ ਦਾ ਘਰ ਸੀ ਇਨਾਂ ਦੇ ਕੋਲ ਹੀ ਗੁਰਨਾਨਕ ਪਾਤਸ਼ਾਹ ਜੀ ਆਏਿੱਤੇ ਆਪਣਾ ਜਲ ਲੈ ਕੇ ਉਸ ਟਾਈਮ ਦੇ ਮੌਜੂਦਾ ਕੋਈ ਹਜੇ ਵੀ ਤੁਸੀਂ ਇਹ ਦੇ ਦਰਸ਼ਨ ਕਰ ਸਕਦੇ ਆ ਤੇ ਆਪਣਾ ਲੰਗਰ ਪਾਣੀ ਚੱਕਦੇ ਸੀਗੇ ਤੇ ਉਸ ਤੋਂ ਬਾਅਦ ਇਹਨਾਂ ਦਾ ਇਹ ਕੋਈ ਘਰ ਵਾ ਤੇ ਤੁਸੀਂ ਅੰਦਰ ਜਾ ਕੇ ਦਰਸ਼ਨ ਕਰ ਸਕਦੇ ਆ ਗੁਰਦੁਆਰਾ ਸਾਹਿਬ ਦੇ ਜੋ ਥੱਲੇ ਭੂਰਾ ਸਾਹ ਵਾ ਉਹਨਾਂ ਦਾ ਉਸ ਗੁਰਨਾਨਕ ਪਾਤਸ਼ਾਹ ਜੀ ਦਾ ਕਮਰਾ ਸੀ ਜਿਨ੍ਹਾਂ ਦੇ ਚਰਹਾ ਇਸ ਉਸ ਕਮਰੇ ਦਾ ਥੜਾ ਹਜੇ ਵੀ ਮਹੀਦਾ ਜਿੱਥੇ ਬਾਬਾ ਸ਼੍ਰੀ ਚੰਦ ਤੇ ਬਾਬਾ ਲਖਮੀ ਜੀ ਦਾ ਜਨਮ ਸਥਾਨ ਦਾ ਆ ਨੂੰ ਕਵਰ ਕਰਕੇ ਰੱਖਿਆ ਹੋਇਆ ਵਾ ਗੁਰੂ ਮਾਰਾ ਜੀ ਦੇ ਦਰਸ਼ਨ ਗੁਡਾਰ ਹੁੰਦੇ ਨੇ ਤਾਂ ਸਾਨੂੰ ਉਹ ਸਾਡਾ ਆਈ ਜਦੋਂ ਦਿੱਕੀ ਸੀ ਤੇ ਉਸ ਵੇਲੇ ਪੜਾ ਨਹੀਂ ਆ ਸੀ ਇਸ ਕਰਕੇ ਉਸ ਦੀ ਯਾਦ ਨੂੰ ਕੈਮਰਾ ਰੱਖ ਲਿਆ ਨੂੰ ਕਵਰ ਕਰਕੇ ਰੱਖਿਆ ਹੋਇਆ ਵਾ ਫਿਰ ਸੰਕਾਨ ਕੇ ਉਸ ਨੂੰ ਦਰਸ਼ਨ ਕਰਨ ਤਾਂ ਆਪਾਂ ਬਾਬਾ ਸ਼੍ਰੀ ਚਾਂਦ ਜੀ ਦੀ ਜੀ ਕਿ ਲਲਾ ਲਕੂੰ ਦਾਹੀ ਦੇ ਦਰਸ਼ਨ ਮਿਦਾਰੇ ਆਪਣੇ ਮਾਨ ਦੇ ਵਿੱਚ ਪਿਆ ਕੇ ਇਹ ਕਹਿੰਦੇ ਕਿ ਸਤਨੂ ਹੋ ਜਾਂਦੀ ਹੈ ਇੱਥੇ ਵਾਈ ਗੁਰੂ ਜੀ ਬਹੁਤ ਜ਼ਿਆਦਾ ਗੁਰਨਾਨਕ ਪਾਸ਼ਾ ਦੇ ਆਪਾਂ ਸ਼ੁਰੂ ਤੋਂ ਹੀ ਮੰਗਾਉਂਦੇ ਆਏ ਆ ਜਦੋਂ ਦਾ ਮੂਲ ਮੰਤਰ ਆਪਾਂ ਨੂੰ ਗੁਰੂ ਮਾਰਾ ਜੀ ਨੇ ਦਿੱਤਾ ਵਾ ਉਸ ਸੋਤੋਂ ਹੀ ਰੀਗ ਸੀ ਕਿ ਆ ਮਿਲਿਆ ਕਿ ਗੁਰਨਾਨ ਦੇ ਪਾਤਸ਼ਾਹ ਹੈ ਸਾਨੂੰ ਬਹੁਤ ਆਣੇ ਗੁੰਹਦਾਏ ਆ ਸਿੱਧੂ ਮਹਾਰਾਜ ਤੇ 13-13 ਸਾਂਝੀ ਵਾਰਨਾ ਦਾ ਇੱਥੋਂ ਹੀ ਕੰਮ ਸ਼ੁਰੂ ਹੋ ਕੇ ਕਿਉਂ ਵਾਰਨਾ ਨੂੰ ਰੱਖ ਕੇ ਤਾਂ ਹੀ ਬਾਣੀ ਦੀ ਚਰਨਾ ਹੋਈ ਤੇ ਅਸੀਂ ਉਹਦਾ ਨਾਮ ਜਪਦੇ ਆ ਸਿਮਰਨ ਕਰਦੇ ਆ ਤੇ ਮੀਲੇ ਦਾ ਸਾਨੂੰ ਹਰ ਸਾਲ ਵੀ ਬਹੁਤ ਚਾਹ ਹੁੰਦਾ ਤਿਆਰੀਆਂ ਹੁਣ ਵੀ ਸ਼ੁਰੂ ਤੋਂ ਹੀ ਮਹੀਨਾ-ਮਹੀਨਾ 2 ਮਹੀਨੇ ਪਹਿਲਾਂ ਹੀ ਸੰਗਤਾਂ ਇਸ ਮੰਨੀ ਆ ਜਾਂਦੀਆਂ ਵਾ ਤੇ ਘਰ-ਘਰ ਗੁਰੂ ਮਹਾਰਾਜ ਦੇ ਗਉਣ ਗਾਉਂਦੇ ਆ ਤੇ